ਰੱਖੜੀਆਂ ਦਾ ਮੈਂ ਬੰਨ ਕੇ ਆ ਦੋਨਾਂ ਘਰਾਂ ਦੇ ਪਹਿਲਾਂ ਪਾਲੀ ਕੇ ਜਾਊਂਗੀ।
ਲੈ ਆ ਤਾਂ ਐ ਲੱਗਦਾ ਜਿਵੇਂ ਭੂਆ ਤੁਰੀ ਆਉਂਦੀ ਹੁੰਦੀ ਆ। ਹਾਂ, ਭੂਆ ਹੀ ਆ।
ਆ ਕਿੱਧਰੋਂ ਮੱਥੇ ਵੱਜਿਆ।
ਸਤਿ ਸ਼੍ਰੀ ਅਕਾਲ ਭੂਆ, ਹੋਰ ਕੀ ਹਾਲ ਆ?
ਸਤਿ ਸ੍ਰੀ ਅਕਾਲ। ਹੋ ਠੀਕ? ਵਧੀਆ ਵਧੀਆ, ਤੂੰ ਦੱਸ ਠੀਕ ਹੈ?
ਆ ਜਾ ਘਰੇ ਚੱਲੀਏ।
ਮੈਂ ਨਾ ਫੇਰ ਆਉਂਗੀ, ਪਹਿਲਾਂ ਮੈਂ ਪਾਲੀ ਕੇ ਜਾਇਆ ਮਾਂ।
ਪਹਿਲਾਂ ਆ ਜਾ।
ਨਾ ਪਹਿਲਾਂ ਮੈਂ ਨਹੀਂ ਉਧਰ ਜਾਇਆ ਮੈਂ ਪਾਲੀ ਕੋਲੇ, ਫਿਰ ਪਾਲੀ ਨੇ ਜਾਣਾ ਹੈਗਾ, ਉਹ ਫਿਰ ਡਿਊਟੀ ਤੇ ਜਾਂਦਾ ਨਾ, ਤੈਨੂੰ ਪਤਾ ਹੈ।
ਚੱਲ ਚੰਗਾ ਫਿਰ, ਚੱਲ ਮੈਂ ਉਹਨੇ ਤਿਆਰੀ ਕਰਕੇ ਰੱਖਦੇ ਸੀ, ਬੇਬੇ ਨੂੰ ਦੱਸਦਾ ਵੀ ਆਈ ਆ ਭੂਆ।
ਹਾਂ ਹਾਂ, ਤੇਰੀ ਮਾਂ ਨੂੰ ਦੱਸ ਦੀ।
ਚੱਲ ਬੇਬੇ ਨੂੰ ਮੈਂ ਦੱਸ ਦਿੰਨਾਗਾ ਤੇ ਤੂੰ ਲਾਜ਼ਮੀ ਆ ਜੀ ਹੁਣ।
ਨਾ ਕੋਈ ਨਹੀਂ ਪੁੱਤ, ਮੈਂ ਆ ਜਾਊਂਗੀ। ਤੂੰ ਕਿੱਧਰ ਜਾਣਾ?
ਬਸ ਮੈਂ ਇੱਥੇ ਸਰਪੰਚਾਂ ਦੇ ਘਰੇ ਮੈਨੂੰ ਥੋੜਾ ਜਿਹਾ ਕੰਮ ਆ ਤੇ ਬਸ ਮੈਂ ਗਿਆ ਤੇ ਆਇਆ।
ਚੱਲ ਚੰਗਾ, ਜਾਇਆ ਤੂੰ।
ਆ ਜੀ ਚੇਤੇ ਨਾਲ।
ਚੰਗਾ ਚੰਗਾ।
ਠੀਕ ਆ।
ਲੈ ਦੇਖ ਲੈ, ਆਕੇ ਆ ਜੀ ਭੂਆ ਸਾਡੇ ਘਰੇ। ਕੀ ਆ ਤੁਹਾਡੇ ਕੋਲ, ਤੇਰੀ ਮਾਂ ਕੋਲੇ ਦੇਣ ਨੂੰ? ਕੁਛ ਨਹੀਂ। ਮੈਂ ਤਾਂ ਪਹਿਲਾਂ ਪਾਲੀ ਕੇ ਜਾਊਂ, ਝੋਲਾ ਭਰ ਕੇ ਲਿਆਊਂ, ਤਾਂ ਦੇਸੋਂ ਦਾ ਸਮਾਨ ਦੇਣਗੇ। ਪਾਲੀ ਕੇ ਦਾ ਸੂਟ ਵੀ ਬੁਲਾਈ ਸੋਹਣਾ, ਪਾਲੀ ਦਾ 2-3 ਹਜ਼ਾਰ ਦਾ ਵਧੀਆ ਦੇਣਗੇ ਮੈਨੂੰ, ਬਿਸਕੁਟ ਕਢਾ ਕੇ ਵਧੀਆ ਦੇਣਗੇ, ਕੇਲੇ ਕੱਪੜੇ।
ਕੰਮ ਵੀ ਨਿਬੇੜ ਲਿਆ। ਕਦੋਂ ਦਾ ਗਿਆਗਾ, ਸਰਪੰਚਾਂ ਦੇ ਭੇਜਿਆ ਸੀਗਾ, ਮੁੜ ਕੇ ਨਹੀਂ ਆਇਆ, ਪਤਾ ਨਹੀਂ ਕਿੱਥੇ ਖੜ ਗਿਆ ਜਾ ਕੇ।
ਬੇਬੇ ਕੀ ਕਰੀ ਜਾਨੀ ਆ?
ਕੁਛ ਨਹੀਂ, ਤੇਰੀਆਂ ਗੱਲਾਂ ਕਰੀ ਜਾਂਦੀਆਂ। ਮੈਂ ਕਿਹਾ ਕਦੋਂ ਦਾ ਗਿਆਗਾ।
ਅੱਛਾ, ਤੇ ਭੂਆ ਆਈ ਨਹੀਂ ਹਜੇ ਆਪਣੇ?
ਭੂਆ ਆਈ ਨਹੀਂ? ਆਈ ਹੈ?
ਹਾਂ, ਮੈਨੂੰ ਇੱਥੇ ਰਾਹ 'ਚ ਹੀ ਮਿਲ ਗਈ ਸੀਗੀ ਤੇ ਮੈਂ ਆਖਿਆ ਸੀ, ਮੈਂ ਕਿਹਾ ਲਾਜ਼ਮੀ ਆ ਜੀ।
ਅੱਛਾ,
ਹਾਂ, ਮੈਂ ਆਉਣੀ ਆ ਹਜੇ ਤੱਕ।
ਤੇ ਫਿਰ ਉਹਨਾਂ ਦੇ ਵਾਗੀ ਹੋਣੀ।
ਚੱਲ ਉਹਨੇ ਫਿਰ ਕੋਈ ਸਮਾਨ ਸਮੂਨ ਤਾਂ ਲਿਆ ਕੇ ਰੱਖੀ ਆਪਾਂ।
ਸਮਾਨ ਪਾਣੀ ਫਿਰ ਉਹਨਾਂ ਦੇ ਪੀ ਕੇ ਆਊਗੀ ਚਾਹ।
ਲੈ ਆਪ ਆਵਾਂਗੇ ਨਾ ਕੁਛ।
ਚਾਹ ਬਣਾ ਕੇ ਹੁਣ ਬਾਅਦ ਪਿਆ ਕਰੇ।
ਮੈਂ ਤਾਂ ਠੰਡਾ ਲੈ ਕੇ, ਗਰਮੀ ਆ।
ਕੀ ਕਰਨਾ ਠੰਡਾ, ਰਹਿਣ ਦੇ।
ਚੱਲ ਤੇਰੀ ਮਰਜ਼ੀ ਆ,
ਚੱਲ ਫਿਰ ਭਾਈ ਲਿਆਉਣਾ ਲਿਆ, ਤੇਰੀ ਮਰਜ਼ੀ ਹੈ, ਲਿਆ।
ਲੈ ਆਉਣੇ ਆ।
ਫਿਰ ਆਖੇਗਾ ਮੈਨੂੰ ਭੂਆ ਨੂੰ ਠੰਡਾ ਨਹੀਂ ਪਿਆਇਆ।
ਭੂਆ ਨੇ ਕਿਹੜਾ ਰੋਜ਼ ਰੋਜ਼ ਆਉਣਾਗਾ। ਮੈਂ ਲਿਆਉਣਾ ਜਾ ਕੇ। ਚੰਗਾ ਆ, 2 ਮਿੰਟਾਂ ਫੜ ਕੇ ਮੁੜ ਆਉਣਾ।
ਲਿਆ, ਭੂਆ ਦਾ ਹੇਜਲਾ ਬਣਿਆ ਰਹਿੰਦਾ ਸਾਰਾ ਦਿਨ। ਖੜੇ ਹੁਣ ਗਰੀਬਾਂ ਨੂੰ ਆਇਆ, ਮੈਨੂੰ ਕੀ ਦੇਣਗੇ? ਅਮੀਰ ਦੇਣਗੇ ਜਿਹੜਾ ਕੁਛ ਦਿੱਤਾ। ਮੈਂ ਤਾਂ ਹਜੇ ਸੋਹਣਾ ਸੂਟ ਲਿਆ ਕੇ ਧਰਿਆ, ਚੱਲ ਆ ਗਈ ਤਾਂ ਭਾਈ ਦੇ ਦੂੰਗੀ, ਜੇ ਨਾ ਆਈ ਤਾਂ ਉਹਦੀ ਮਰਜ਼ੀ ਹੈ। ਫਿਰ ਕਮਲਾ ਨਾ ਬਾਈ ਬਣਿਆ ਰਹਿੰਦਾ ਭੂਆ ਦਾ ਹੇਜਲਾ। ਫਿਰ ਤਾਂ ਆ ਗਈ ਰਾਹ 'ਚ ਟੱਕਰੀ, ਤੇਰੇ ਨਾਲ ਹੀ ਮੁੜ ਆਉਂਦੀ।
ਤੂੰ ਹੁਣ
ਉਹ ਮੈਂ ਤਾਂ ਤਿਆਰ ਆ। ਤੁਸੀਂ ਤਾਂ ਤਿਆਰ ਹੋ ਗਏ। ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀ ਮੈਂ ਆਹ ਸੂਟ ਪਾ ਰੱਖਿਆ ਕਢਾਈ ਵਾਲਾ ਹਨਾ, ਹੁਣ ਤਾਂ ਇਹ ਵੀ 4000 ਦਾ, 5 ਦਾ।
ਇੰਨਾ ਸੋਹਣਾ ਸੂਟ ਆ, ਤੂੰ ਪਾ ਲਾ।
ਮੈਨੂੰ ਐਂ ਲੱਗਦਾ ਵੀ ਦੇਖੀ ਆਹ ਲੈ ਕੇ ਆਹ ਦੁਪੱਟੇ ਵਾਲਾ ਸੂਟ ਜ਼ਿਆਦਾ ਵਧੀਆ ਲੱਗੀ ਜਾਂਦਾ।
ਉਹ ਸੂਟ ਤਾਂ ਸਾਰੇ ਵਧੀਆ ਹੁੰਦੇ ਆ, ਸੋਨੂੰ ਉਹੀ ਬੁੜੀਆਂ ਨੂੰ ਵਹਿਮ ਲੱਗਿਆ ਰਹਿੰਦਾ।
ਅੱਛਾ, ਉਹ ਕਹਿੰਦੀ ਸੀਗੀ ਵੀ ਰੱਖੜੀ ਆਪਾਂ ਫਿਰ 10 ਵਜੇ ਤੋਂ ਪਹਿਲਾਂ ਪਹਿਲਾਂ ਬੰਨੀਏ ਤੇ ਜਾਈਏ ਫਿਰ ਹਨਾ ਛੇਤੀ।
ਉਹ ਮੈਂ ਤਾਂ ਤਿਆਰ ਆ, ਤੂੰ ਤਾਂ ਤੁਰਦੀ ਤਾਂ ਹੈ ਨਹੀਂ, ਇੱਥੇ ਹੀ ਕਰੀ ਜਾਂਦੀ ਆ।
ਕਿੱਥੇ ਤਿਆਰ ਹੋ ਤੁਸੀਂ? ਆਹ ਕੱਪੜੇ 'ਚ ਜਾਓਗੇ ਤੁਸੀਂ? ਫਟਾਫਟ ਤਿਆਰ ਹੋ ਜਾ ਕੇ।
ਉਹ ਮੈਂ ਤਾਂ ਪੈਂਟੀ ਪਾਉਣੀ ਆ, ਬਿੰਦ ਚ ਪਾ ਲੂੰਗਾ।
ਪੈਂਟੀ ਪਾਉਣੀ ਆ।
ਲੈ, ਭੂਆ ਆ ਗਈ ਓਏ।
ਹੋਰ ਠੀਕ ਹੈ ਮੇਰੇ?
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਠੀਕ ਹੈ?
ਸਤਿ ਸ੍ਰੀ ਅਕਾਲ ਭੂਆ,
ਸਤਿ ਸ੍ਰੀ ਅਕਾਲ ਭਾਈ।
ਇਹ ਕਿੱਧਰੋਂ ਆ ਗਈ?
ਆ ਜਾ, ਬਹਿ ਜਾ।
ਬੈਠੀ ਭਾਈ, ਹੋਰ ਠੀਕ ਹੋ?
ਹਾਂ ਵਧੀਆ ਵਧੀਆ, ਤੂੰ ਦੱਸ ਕਿਵੇਂ ਆ?
ਵਧੀਆ ਹੈ ਸੁਣ ਦੇਖ ਕੇ ਭਾਈ।
ਹੋਰ ਠੀਕ ਆ ਸਾਰੇ ਘਰੇ?
ਵਧੀਆ ਵਧੀਆ।
ਜਵਾਕ ਚੱਲੇ ਦੱਸ ਕਿਵੇਂ ਆ?
ਜਵਾਕ ਜੱਲੇ ਵਧੀਆ ਹੈਗੇ, ਤੇਰੇ ਦੱਸ, ਤੇਰੇ ਠੀਕ ਹੈ?
ਵਧੀਆ ਵਧੀਆ ਭੂਆ, ਤੂੰ ਸੁਣਾ ਦੱਸ ਕਿਵੇਂ, ਠੀਕ ਠਾਕ ਆ ਸਾਰੇ?
ਹਾਂ ਠੀਕ ਹੈ, ਵਧੀਆ।
ਨਾ ਤੁਸੀਂ ਭੂਆ ਜੀ ਕਿਵੇਂ ਆਏ ਅੱਜ?
ਅੱਜ ਮੈਂ rakhdi ਬੰਨਣ ਆਈ ਹੈਗੀ ਅਲੀ ਦੇ।
rakhdi ਤਾਂ ਬੰਨਣ ਆਈ ਆ, ਪਹਿਲਾਂ ਪੁੱਛ ਤਾਂ ਲਿਆ ਕਰੋ ਨਾ, ਅਸੀਂ ਵੀ ਜਾਣਾ ਹੁੰਦਾ। ਤੁਹਾਨੂੰ ਪਤਾ ਹੈ, ਮੇਰੇ ਇੱਕੋ ਇੱਕ ਭਰਾ ਦਾ ਤੇ ਉਹ ਵੀ ਕੱਲ ਦਾ ਫੋਨ ਕਰਨ ਲੱਗਿਆ ਤੇ ਮੈਂ ਵੀ rakhdi ਬੰਨਣ ਜਾਣਾ ਹੈ। ਤੁਸੀਂ ਕਦੇ ਫੇਰ ਆ ਜਾਂਦੇ, ਐਨੀ ਕੀ ਜ਼ਰੂਰੀ ਪਈ ਸੀ ਸਾਨੂੰ rakhdi ਬੰਨਣ ਦੀ ਅੱਜ ਹੀ?
ਤੇ ਤੂੰ ਕਿਉਂ ਅੱਜ ਹੀ ਜਾਣੀ ਹੈਗੀ? ਤੂੰ ਕੱਲ ਨੂੰ ਵਗ ਜੀ ਪੁੱਤ।
ਉਹ ਭੂਆ, ਇਹਦੇ ਭਰਾ ਨੇ ਜਾਣਾ ਗਾ, ਉਹਨੂੰ ਮਸਾਂ ਮੋਦੀ ਇੰਟਰਵਿਊ ਆ ਕੱਲ ਨੂੰ,
ਕਿਉਂ ਵਗ ਜਾ ਭੂਆ ਕੱਲ ਨੂੰ?
ਅੱਛਾ।
ਹਾਂ।
ਤਾਂ ਕਰਕੇ ਇੱਥੇ ਬਸ ਤਿਆਰ ਹੋਈ ਬੈਠੀ ਸੀਗੇ, ਪੈਂਤੀ ਪਾਉਣੀ ਸੀ, ਇਕੱਲੀ ਜਾਣਾ ਸੀ ਉੱਧਰ।
ਅੱਛਾ, ਮੈਂ ਤਾਂ ਆਖਲੇ 2 ਦਿਨ ਲਾ ਕੇ ਆਉਂ ਪਾਲੀ, ਕਿਆ ਕਰਨੀ, ਮੈਂ ਕਿਹਾ ਰਹੂੰਗੀ।
ਓਹੋ ਭੂਆ ਜੀ, ਆ ਨਾਲੇ ਫਿਰ ਅਸੀਂ ਤਾਂ ਵਾਪਸ ਨਹੀਂ ਨਾ ਆਉਂਦੇ ਅੱਜ, ਅਸੀਂ ਤਾਂ ਮਸਾਂ ਜਾਵਾਂਗੇ ਤੇ ਅੱਜ ਰਹਾਂਗੇ।
ਅੱਛਾ ਅੱਛਾ,
ਫਿਰ ਤਾਂ ਤਾਂ ਮੈਂ ਤੁਹਾਨੂੰ ਕਹਿਣੀ ਆ ਵੀ ਤੁਸੀਂ ਨਾ ਫੋਨ ਕਰਕੇ ਆਇਆ ਕਰੋ ਅੱਗੇ ਪਿੱਛੇ ਤੋਂ।
ਅੱਛਾ, ਚੱਲ ਕੋਈ ਨੀ ਪੁੱਤ, ਮੈਂ ਤਾਂ ਭੁੱਲ ਗਈ।
ਜੇ ਆਏ ਹੁਣ ਮਾੜਾ ਜਿਹਾ ਫੋਨ ਕਰ ਦਿੰਦੀ ਤਾਂ ਤੈਨੂੰ ਅਸੀਂ ਦੱਸ ਦਿੰਦੇ ਵੀ ਭੂਆ ਕੱਲ ਨੂੰ
ਹਾਂ,
ਉਹ ਮੈਂ ਕਹਿਣੀ ਆ ਚਲੋ ਜੀ 8 ਵੱਜ ਗਏ ਤੇ ਫਿਰ ਘੰਟੇ ਦਾ ਆਪਣਾ ਰਸਤਾ ਵੀ ਆ।
ਆ ਜੀ।
ਐਂ ਕਰੋ ਭੂਆ ਜੀ, ਆ ਜਿਹੜੀ rakhdi ਲਿਆਇਓ ਤੁਸੀਂ ਕਰੋ ਬਿਹਾਰ ਛੇਤੀ, ਫਿਰ ਅਸੀਂ ਵੀ ਜਾਣਾ ਨਾ।
ਲੈ ਬੰਨ ਭੂਆ ਆਪਣੇ ਨਿਬੇੜ ਕੰਮ ਕਰਾ। ਹੋਰ ਆਏ ਕਰ, ਤੂੰ ਪਾਣੀ ਲਿਆ ਦੇ ਭੂਆ ਨੂੰ ਕਰਾ।
ਚੱਲ ਬੰਨਦਾ ਨਹੀਂ ਪੁੱਤ।
ਉਹ ਪਾਣੀ ਬਾਅਦ ਚ ਲਿਆ ਦਾਂਗੇ ਭੂਆ ਨੂੰ।
ਆ ਲੈ ਪੁੱਤ ਡੱਬਾ ਮਠਿਆਈ ਵਾਲਾ, ਲੈ ਪੁੱਤ ਭਾਲੀ।
ਲੈ ਹੋਰ ਤਾਂ ਭੂਆ ਸਾਰੇ ਠੀਕ ਸੀ, ਵਧੀਆ।
ਬਹੁਤ ਠਾਕ ਪੁੱਤ, ਤੂੰ ਦੱਸ ਆਪਦਾ ਵੀਰੇ ਜੀ।
ਤੇ ਜਵਾਕ ਨੂੰ ਲਿਆਉਂਦੀ ਕਿਸੇ ਨੂੰ ਨਾਲ।
ਚੱਲ ਜਵਾਕ ਦਾ ਪੁੱਤ ਅੱਜ
ਉਹ ਤੁਸੀਂ ਗੱਲਾਂ ਨਾ ਮਾਰੋ, ਤੁਸੀਂ ਤਿਆਰ ਹੋ ਜਾਓ।
ਸਕੂਲ ਵਗ ਗਿਓ ਤਾਂ ਅੱਜ।
ਉਹ ਚੱਲਦੇ ਆ, ਚੱਲਦੇ ਆ ਬਸ।
ਚਲਾ ਦਿਓ ਭੂਆ ਨੂੰ ਸ਼ਗਨ 100 ਰੁਪਈਆ।
ਉੱਥੇ ਦੇ ਦੇ ਫਿਰ ਕੱਢ ਕੇ, ਮੇਰੇ ਕੋਲੇ ਨਹੀਂ ਹੈਗੇ। ਕਿ ਕਰ ਜਾ ਇੱਕ ਮਿੰਟ, ਦੇਖਦਾ ਮੈਂ ਇੱਕ ਮਿੰਟ।
ਚਲੋ ਭੂਆ ਜੀ ਮੈਂ ਲਿਆ ਹੈਗੀ ਆ, ਉਹ ਪਏ ਤਾਂ ਹੈਗੇ ਸੀ ਖੁੱਲੇ ਪੈਸੇ
ਹੈ ਨਹੀਂ ਖੁੱਲੇ ਹੈਗੇ ਆ।
ਹੈਗੇ ਆ।
ਲੈ ਭੂਆ।
ਆ ਲਓ ਭੂਆ ਜੀ ਸ਼ਗਨ। ਐਂ ਕਰਿਓ, ਜੇ ਤੁਸੀਂ ਰੁਕਣਾ ਵੀ ਹੈ ਨਾ, ਉੱਥੇ ਕੈਂਪਰ ਭਰਿਆ ਪਿਆ ਠੰਡੇ ਪਾਣੀ ਦਾ, ਤੇ ਤੁਸੀਂ ਪਾਣੀ ਪੀ ਲਿਓ ਚੱਕ ਕੇ, ਤੇ ਅਸੀਂ ਜਾ ਆਈਏ।
ਹਾਂ,
ਚਲੋ ਜੀ, ਮੈਂ ਤੁਹਾਡੇ ਕੱਪੜੇ ਕੱਢਦੀ ਆ।
ਜੇ ਰੋਟੀ ਰੂਟੀ ਖਾਣੀ ਆ ਭੂਆ ਤੂੰ ਬਣਾ ਲਈ ਫਿਰ, ਤੇ ਬਣਾ ਕੇ ਤੂੰ ਖਾ ਲਈ ਹੈ।
ਅੱਛਾ, ਤੁਸੀਂ ਜਾਂਦੇ ਹੋ ਅੱਜ?
ਅਸੀਂ ਫਿਰ ਜਾਂਦੇ ਆ ਭੂਆ, ਤੈਨੂੰ ਪਤਾ ਆਏ ਆ, ਫਿਰ ਉਹ ਵੀ ਡੀਕੀ ਜਾਂਦੇ ਆ ਨਾ।
ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਕਹਿਣੀ ਆ, ਜੇ ਤੁਸੀਂ ਰਹਿਣ ਦਾ ਮਨ ਬਣਾ ਕੇ ਆਏ ਨਾ, ਤਾਂ ਫਿਰ ਉਹ ਸੋਚ ਸਮਝ ਕੇ ਆਪਦਾ ਉਹ ਕਰਿਓ। ਅਸੀਂ ਤਾਂ ਹੁਣ ਜਿੰਦੇ ਜੁੰਦੇ ਲਾ ਕੇ ਜਾਵਾਂਗੇ, ਉੱਥੇ ਬਾਹਰ ਬਹਿ ਜਾਓ ਗੈਰਜ 'ਚ।
ਚੱਲ ਕੋਈ ਨੀ ਭਾਈ।
ਹਾਂ ਚੰਗਾ ਭੂਆ,
ਚੰਗਾ ਭਾਈ, ਕੋਈ ਨੀ, ਵਗ ਜਾਓ ਫਿਰ ਤੁਸੀਂ।
ਚੰਗਾ।
ਚੰਗਾ ਭੂਆ ਜੀ, ਸਤਿ ਸ੍ਰੀ ਅਕਾਲ।
ਠੀਕ ਆ, ਚੰਗਾ। ਲੈ ਮੈਂ ਤਾਂ ਆਦੀ ਸੀ ਵੀ ਪਾਲੀ ਕਦੋਂ ਬਾਹਲੇ ਕੁਛ ਲਿਆਉਂ, ਬਾਹਲੇ ਸੋਹਣਾ ਸੂਟ ਦੇਣਗੇ ਤੇ ਬਲਾਈ ਸੋਹਣਾ ਮੈਨੂੰ ਬਿਸਕੁਟ ਕਢਾ ਕੇ ਦੇਣਗੇ।
ਕੱਟ ਕਰੀ ਬਈ,
ਲੈ ਚਲ ਫਿਰ ਮੈਂ ਇੱਥੇ ਬਹਿ ਕੇ ਵੀ ਕੀ ਕਰਨਾ, ਹੁਣ ਮੈਂ ਤਾਂ ਉਹਨਾਂ ਦੇ ਜਾਂਦੀ ਆ। ਆਹ 100 ਰੁਪਏ ਦਾ ਆਉਂਦਾ, 150 ਦਾ ਤਾਂ ਮੇਰਾ ਡੱਬਾ ਹੀ ਆਇਆ ਸੀਗਾ ਤੇ 20 ਰੁਪਿਆਂ ਦੀ rakhdi ਸੀ। ਮੇਰੇ ਤਾਂ ਕੁਛ ਨਹੀਂ ਪੱਲੇ ਪਿਆ। ਮੈਂ ਤਾਂ ਐਡੀ ਵੱਡੀ ਆਸ ਚੱਕੀ ਸੀ ਪਾਲੀ ਕੇ। ਚੱਲ ਦੇਖਦੀ ਆ, ਉਹ ਭਤੀਜੇ ਨੇ ਵਿਚਾਰੇ ਨੇ ਆਖਿਆ ਸੀਗਾ ਗੁਰਮੀਤ ਨੇ ਵੀ ਭੂਆ ਸਾਡੇ ਆ ਜਾ। ਉਹਨੂੰ ਤਾਂ ਮੈਂ ਹੀ ਸਮਝਿਆ ਵੀ ਇਹ ਗਰੀਬ ਹੈ, ਕੀ ਦੇਣਗੇ, ਅਮੀਰ ਨੇ ਕੀ ਦੇਤਾ। ਚੱਲ ਭੈਣ, ਉਹਨਾਂ ਦੇ ਜਾਂਦੀ ਹਾਂ।
ਉਹ ਤੁਹਾਨੂੰ ਪਤਾ ਤਾਂ ਹੈਗਾ, ਵਿੱਚੋਂ ਭੂਆ ਜੀ ਨੇ ਆ ਕੇ ਫਾਨਾ ਉਡਾਤਾ।
ਛੇਤੀ ਕਰ ਕਰਾਂ ਯਾਰ।
ਹੋਰ ਚਲੋ ਮੈਂ ਚੜ੍ਹਦੀ ਹਾਂ, ਆਉਂਦੀ ਆ ਭੂਆ। ਹਾਂਜੀ ਭੂਆ, ਕੀ ਕਹਿੰਦੇ ਹੋ?
ਵਗ ਜਾਓ, ਇਸ ਤਾਂ ਕੁਛ ਨਹੀਂ, ਵਗ ਜਾਓ।
ਤੂੰ ਆਏ ਤੁਸੀਂ ਵੀ ਨਾ ਬਾਹਲੀ ਕਾਹਲੀ ਕਰਦੇ ਹੋ, ਤੁਹਾਨੂੰ ਪਤਾ ਤਾਂ ਹੈਗਾ ਵੀ ਘਰੇ ਭੂਆ ਆ ਰਹੀ ਆ, ਹੁਣ ਮੈਂ ਬਹਿੰਦੀ।
ਚੰਗਾ ਪੁੱਤ, ਮੈਂ ਤਾਂ ਫਿਰ ਉੱਧਰ ਜਾਣੀ ਆ।
ਚੰਗਾ ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਗ ਜਾ।
ਚੰਗਾ ਫਿਰ ਮੈਂ ਬਹਿ ਕੇ ਵੀ ਕੀ ਕਰਨਾ।
ਹੋਰ ਇਕੱਲੇ ਤੁਸੀਂ ਇੱਥੇ ਬਹਿ ਕੇ ਵੀ ਕੀ ਕਰੋਗੇ?
ਹਾਂ ਪੁੱਤ ਚੰਗਾ, ਤੁਸੀਂ ਜਾਓ।
ਹਾਂ ਠੀਕ ਹੈ, ਠੀਕ ਹੈ।
ਕਹਿੰਦਾ ਵੇਖ ਲੈ ਆਈਗੀ, ਮੈਂ ਤਾਂ ਖੇਤ ਜਾ ਕੇ ਵੀ ਮੁੜਿਆ ਆ।
ਮੈਂ ਤਾਈਓ ਮੈਂ ਤੈਨੂੰ ਕਹਿਣੀ ਹੁੰਨੀ ਆ ਵੀ ਉਹਨਾਂ ਦਾ ਵੱਧ ਕਰਦੀ ਐ ਤੇ ਆਈ ਨਹੀਂ ਤਾਈਓ।
ਆਊਗੀ ਬੇਬੇ, ਲੈ ਯਾਰ ਮੈਨੂੰ ਜਦੋਂ ਨੇ ਕਹਿਤਾ ਵੀ ਮੈਂ ਆਊਂਗੀ।
ਚੱਲ ਆਊਗੀ ਤੇ ਫਿਰ ਦੇ ਦਿਆਂਗੇ, ਮੈਂ ਤਾਂ ਸੂਟ ਕੱਢੀ ਬੈਠੀ ਆ।
ਚੱਲ ਆ ਗਈ, ਲੈ ਆ
ਹਾਂ
ਕੀ ਗੱਲ ਐ ਬੋਲੀ ਜਾਂਦੇ?
ਗਈ ਭੂਆ ਤਾਂ।
ਠੀਕ ਆ ਅਮਰਜੀਤ?
ਹਾਂ ਠੀਕ ਆ, ਠੀਕ ਆ।
ਆ ਜਾ, ਆ ਜਾ ਭੂਆ, ਬਹਿ ਜਾ।
ਤੈਨੂੰ ਡਿੱਕੀ ਜਾਂਦੇ ਸੀਗੇ,
ਅੱਛਾ ਅੱਛਾ
ਤੇਰੀਆਂ ਹੀ ਗੱਲਾਂ ਕਰੀ ਜਾਂਦੇ ਅਸੀਂ ਤਾਂ ਕਦੋਂ ਦੇ,
ਕਿਹੜੇ ਵੇਲੇ ਹੋ ਗਏ।
ਅੱਛਾ।
ਤੜਕੇ ਦੇ ਅਸੀਂ ਆਖੀ ਜਾਂਦੇ ਵੀ ਭੂਆ ਹੁਣ ਵੀ ਆਈ, ਹੁਣ ਵੀ ਆਈ।
ਨਹੀਂ ਮੈਂ ਮਰ ਜਾ, ਮੇਰਾ ਭਤੀਜਾ ਦਾ ਵਿਚਾਰਾ ਡਿੱਕੀ ਜਾਂਦਾ ਸੀ।
ਤੇ ਹੋਰ ਹੋਰ
ਮਾਂ ਤੂੰ ਫਿਰ ਇੰਨਾ ਚਿਰ ਉਧਰ ਲਾਇਆ ਈ?
ਨਹੀਂ ਪੁੱਛਣਾ ਅਮਰਜੀਤ, ਮੈਂ ਤਾਂ ਪਾਲੀ ਕੇ ਬਾਗੀ ਪਹਿਲਾਂ, ਤੇ ਉਹ ਤਾਂ ਕਹਿੰਦੇ ਅਸੀਂ ਤਾਂ ਪਾਲੀ ਦੀ ਬੂ ਕਹਿੰਦੀ ਮੇਰੇ ਭਰਾ ਦੇ ਰੱਖੜੀ ਬੰਨਣ ਜਾਂਦੇ ਆ।
ਹਾਂ। ਅੱਛਾ, ਤੈਨੂੰ ਚਾਹ ਵੀ ਨਹੀਂ ਪਈ?
ਪੀ ਕੇ ਆਈ ਹੋਊਗੀ, ਠੰਡਾ ਪਿਆ ਹੋਊਗਾ ਉਹਨਾਂ ਨੇ ਤਾਂ।
ਬੇ ਕਿਹੜਾ ਕੁਛ ਵੀ ਨਹੀਂ ਪਿਆ ਇਹਨਾਂ ਦਾ, ਫੋਕਾ ਪਾਣੀ ਵੀ ਨਹੀਂ ਪਿਆ।
ਲੈ, ਤੇ ਤੂੰ ਤਾਂ ਐ ਭੱਜੀ ਗਈ ਸੀ ਵੀ ਮੈਂ ਜਾ ਕੇ ਬਸ ਉਹਨਾਂ ਦੇ ਜਾਊਂਗੀ।
ਤੈਨੂੰ ਤਾਂ ਇਹ ਹੋ ਗਿਆ ਬਾਹਰ ਆਉਣਗੇ ਆਉਣਗੇ, ਅਮੀਰ ਨੇਗੇ ਉਹ, ਤੇ ਵੀ ਇਹਨਾਂ ਦੇ ਗਰੀਬਾਂ ਦੇ ਤਾਂ ਮਗਰੋਂ ਜਾਊਂਗੀ।
ਹੋਰ ਅਮਰਜੀਤ, ਮੈਂ ਤਾਂ ਇਹੀ ਸੋਚ ਕੇ ਭਾਗ ਗਈ, ਭੈਣੇ ਗਰੀਬ ਤਾਂ ਬਾਹਲੇ ਚੰਗੇ ਐ ਤੇ ਅਮੀਰ ਤਾਂ ਮੈਨੂੰ 100 ਰੁਪਇਆ ਦੇ ਕੇ ਉੱਠ ਗਈ।
ਇਹ ਤਾਂ ਠੰਡਾ ਲਿਆਈ ਬੈਠਾ। ਹਾਂ ਨਹੀਂ, ਇਹ ਤਾਂ ਠੰਡਾ ਲਿਆਇਆ ਤੇ ਸੂਟ ਮੈਂ ਕਾਇ ਦਿਨਾਂ ਦਾ ਲਿਆ ਰੱਖਿਆ ਤੇਰੇ ਵਾਸਤੇ।
ਨਹੀਂ ਭੂਆ, ਤਾਂ ਹੀ ਤਾਂ ਤੈਨੂੰ ਆਖਿਆ।
ਇਹ ਤਾਂ ਮੈਨੂੰ ਢੀਕੀ ਜਾਂਦਾ ਸੀ ਵਿਚਾਰਾ, ਰਾਹ 'ਚ ਵੀ ਮਿਲਿਆ ਸੀਗਾ।
ਹਾਂ,
ਮੈਂ ਤਾਂ ਭੂਆ ਨੂੰ ਉਦੋਂ ਹੀ ਆਖਿਆ ਸੀ, ਮੈਂ ਕਿਹਾ ਭੂਆ ਤੂੰ ਪਹਿਲਾਂ ਸਾਡੇ ਉਧਰ ਚੱਲ। ਇਹ ਆਂਦੀ ਨਹੀਂ ਮੈਂ ਫੇਰ ਆਉਂਗੀ। ਮੈਂ ਕਿਹਾ ਵੀ ਚੱਲ ਤੇਰੀ ਮਰਜ਼ੀ ਆ।
ਇਹਨੂੰ ਤੇ ਫਿਰ ਆਇਆ ਗਿਆ ਵੀ ਉਧਰ ਨੂੰ ਡੱਬਾ ਡੁੱਬਾ ਦਿਆਂ ਮਾ ਤੇ ਉਧਰ ਉਹ ਕਰਿਆ ਮਾ।
ਮੈਂ ਮੈਂ ਤਾਂ ਨਾ ਰੱਖੜੀ ਵੀ ਕੱਲੀ ਬਸ ਪਾਲੀ ਦੀ ਤੇ ਡੱਬਾ ਉਹਨਾਂ ਦੀ ਲਿਆਈ ਸੀ, ਤੁਹਾਡਾ ਤਾਂ ਮੈਂ ਡੱਬਾ ਵੀ ਨਾ ਲਿਆਈ ਨਾ ਰੱਖੜੀ ਲਿਆਈ।
ਤੇ ਫੇਰ ਕੋਈ ਨਾ, ਸਾਨੂੰ ਤਾਂ ਆਇਆ ਵਰਗਾ ਹੋ ਗਿਆ, ਤੂੰ ਸਾਡੇ ਘਰੇ ਆ।
ਚੱਲ ਭੂਆ, ਡੱਬੇ ਨੂੰ ਤਾਂ ਕੀ ਆ, ਕੀ ਖਾਦੇ ਦਾ ਖਾਣ ਆ। ਤੇ ਰੱਖੜੀ ਜੇ ਤੂੰ ਨਹੀਂ ਲਿਆਈ ਤਾਂ ਮੇਰੇ ਕੋਲੇ ਹੈਗਾ ਧਾਗਾ, ਬੰਨ੍ਹ ਦੇ ਲੈ, ਇਹ ਵੀ 100 ਰੱਖੜੀਆਂ ਵਰਗਾ।
ਨਹੀਂ ਮੈਂ ਮਰ ਜਾ, ਮੇਰੇ ਭਤੀਜੇ ਨੇ ਤਾਂ ਕੋਈ ਰੱਖ ਰੱਖੀ ਸੀ ਰੱਖੜੀ।
ਤੇ ਹੋਰ ਹੋਰ ਲੈ,
ਲੈ ਲੈ ਪੁੱਤ, ਵਾਹਿਗੁਰੂ, ਇੰਨਾ ਮੇਰਾ ਭਤੀਜਾ ਸਿਆਣਾ।
ਤੇ ਹੋਰ ਭੂਆ, ਇਸ ਤਾਂ ਤੇਰਾ ਕਿੰਨਾ ਕਰਦੇ ਆ।
ਏ ਹਾਏ, ਮੈਂ ਤਾਂ ਐ ਵੀ ਨਾ,
ਆ ਬਹਿ ਲੈ, ਬੇਬੇ ਨੂੰ ਤੂੰ ਪੁੱਛ ਲੈ, ਮੈਂ ਤਾਂ 100 ਵਾਰੀ ਪੁੱਛ ਵੀ ਹੁਣ ਵੀ ਭੂਆ ਆਈ, ਹੁਣ ਵੀ ਭੂਆ ਆਈ।
ਮੈਂ ਤਾਂ ਭੁੱਲ ਚ ਹੀ ਬੜੀ ਫਿਰਦੀ ਆ ਅਮੀਰ ਦੀ ਚ ਵੀ ਅਮੀਰ ਕੋਲੇ ਪਤਾ ਨਹੀਂ ਕਿੰਨਾ ਕੁ ਕੁਛ ਹੋਊਗਾ।
ਲੈ
ਤੇ ਐ ਨੀ
ਤੇ ਫਿਰ ਪਿਆ ਕੇ ਤੋਰੇ ਠੰਡਾ ਜਾਂ ਲਿਆ ਠੰਡਾ ਦਾ ਗਲਾਸ ਚ ਪਾ ਕੇ ਤੇਰੀ ਭੂਆ ਨੂੰ ਪਿਆ।
ਲਿਆਉਣਾ ਲਿਆਉਣਾ, ਠੰਡਾ ਲਿਆਉਣਾ ਮੈਂ। ਬੈਠ ਹੁੰਦੇ ਤੂੰ, ਗੱਲਾਂ ਕਰੋ ਤੁਸੀਂ ਨਨਾਣ ਭਰਜਾਈ ਉਹਨੇ।
ਦੇਖ ਲੈ ਭੈਣੇ, ਊਂ ਫਿਰ ਤੂੰ ਵਧੀਆ ਠੀਕ ਰਹਿੰਦੀ ਆ ਅਮਰਜੀਤ?
ਬਸ ਠੀਕ ਆ, ਵਧੀਆ, ਤੈਨੂੰ ਦੇਖ ਕੇ ਵਧੀਆ ਹੋ ਗਈ।
ਤੇ ਭੈਣੇ ਮੈਂ ਵੀ ਅਮੀਰ ਦੇ ਉਸ ਭੁਲੇਖੇ ਚ ਤੁਰੀ ਫਿਰਦੀ ਆ, ਤੈਨੂੰ ਕੀ ਪਤਾ ਸੀ
ਹਾਂ,
ਤੇ ਠੰਡਾ।
ਅਮੀਰ ਕੋਲੇ ਕੀ ਹੈਗਾ। ਤੇ ਬਹੂ ਨੇ ਤਾਂ ਮੈਨੂੰ ਪਾਣੀ ਵੀ ਨਹੀਂ ਪੁੱਛਿਆ।
ਤੇ ਬਹੂ ਤੇਜ਼ ਵਾਲੀ ਆ, ਪੁੱਛੇ ਕਿਵੇਂ?
ਹਾਂ, ਕਹਿੰਦੀ ਮੈਂ ਤਾਂ ਆਦੇ ਭਰਾ ਰੱਖੜੀ ਬੰਨ੍ਹਣ।
ਇਹ ਹੋ ਗਿਆ ਵੀ ਚਾਹ ਕਰਨੀ ਪਊ ਤੇ ਸੂਟ ਦੇਣਾ ਪਊਗਾ ਤੇ ਵੀ ਚੱਲ ਭੱਜ ਚੱਲ।
ਮੈਂ ਤਾਂ ਆਖਿਆ, ਮੈਂ ਕਿਹਾ ਮੈਂ ਤਾਂ 2 ਦਿਨ ਰਹੂੰਗੀ। ਕਹਿੰਦੀ ਆ ਕਿ ਭੂਆ ਅਸੀਂ ਤਾਂ ਆਉਂਦੇ ਨੀ, ਰਾਤ ਉੱਥੇ ਹੀ ਰਹਾਂਗੇ।
ਕੋਈ ਨੀ, ਸਾਡੇ ਭਾਵੇਂ 5 ਦਿਨ ਰਹਿ।
ਕਾਹਦਾ ਤੋੜਾ?
ਚੱਲ ਭੈਣੇ, ਚੰਗਾ ਭੈਣੇ, ਧੰਨਵਾਦ।
ਹਾਂ,
ਮੈਂ ਤਾਂ ਐਵੇਂ ਹੀ ਸੁੱਤੀ ਉਹ ਵਹਿਮ ਚ ਪੈ ਗਈ ਸੀ।
ਇਹਨੇ ਤਾਂ ਆਉਂਦੀ ਦੇਖ ਲਈ, ਕਹਿੰਦਾ ਮੇਰੀ ਭੂਆ ਆਉਂਦੀ ਹੈ, ਮੈਂ ਠੰਡਾ ਲਿਆਉਣਾ।
ਹਾਂ, ਇਹ ਤਾਂ ਭੈਣੇ ਮੇਰੇ ਭਤੀਜਾ ਬਾਹਲਾ ਕਰਦਾ ਹੈ। ਮੈਂ ਹੀ ਵਹਿਮ ਚ ਪਈ ਸੀ ਐਵੇਂ ਅਮੀਰ ਗਰੀਬ ਦੀ ਚ।
ਆਹੋ, ਤੂੰ ਵੀ ਵਹਿਮਾਂ 'ਚ ਵੜ ਰਹੀ ਐ।
ਹਾਂ, ਮੈਂ ਤਾਂ ਐਸੀ ਵੀ ਅਮੀਰ ਹੈ ਪਾਲੀ, ਪਤਾ ਨਹੀਂ ਕਿੰਨਾ ਕੁ ਕੁਛ ਦੇ।
ਖਾਣੀ ਬਾਲਾ ਕੁਛ ਦੇਊਗਾ,
ਹਾਂ,
ਲੈ ਭੂਆ, ਪੀ ਠੰਡਾ ਪਹਿਲਾਂ ਤਾਂ।
ਚੰਗੀ ਮੇਰੇ ਸੇਵਾ ਕਰਨਗੇ।
ਮੈਂ ਮਰ ਜਾ।
ਸੂਟ ਵੀ ਚੱਕ ਲਿਆ।
ਲੈ ਬੇਬੇ, ਦੇ ਆਪਦੇ ਹੱਥਾਂ ਨਾਲ।
ਲੈ ਫੜ ਲੈ ਪੈਸੇ, ਆਪ ਹੀ ਗਿਣ ਲਈ ਕਿੰਨੇ ਨੇ। ਚੰਗਾ, ਤੇ ਆ ਤੇਰਾ ਸੂਟ ਬੜਾ ਹੀ ਸੋਹਣਾ ਨਾ, ਮੈਂ ਤਾਂ ਕਾਏ ਦਿਨ ਹੋ ਗਏ ਲਿਆਂਦੇ ਨੂੰ।
ਵੇਖ ਲੈ ਨਾਲੇ ਪਸੰਦ ਆ।
ਪਸੰਦ ਹੈ। ਤੇ ਆ ਕੁੜਤਾ ਪਜਾਮਾ।
ਆ ਫੁੱਫੜ ਦਾ ਸਾਡੇ ਦਾ।
ਅੱਛਾ, ਫੁੱਫੜ ਮੰਨਿਆ।
ਹੋਰ ਹੋਰ ਫੁੱਫੜ ਨੂੰ ਮੰਨੇ।
ਤੇ ਲੈ
ਲੈ ਨੀ ਭੈਣੇ, ਤੂੰ ਤਾਂ ਬਾਹਲਾ ਹੀ ਮੇਰਾ ਮਾਨ ਤਾਨ ਕਰਿਆਗਾ।
ਲੈ ਭੂਆ, ਕਰਨਾ ਹੀ ਹੁੰਦਾਗਾ।
ਤੇ ਹੋਰ ਕਰੀਏ ਨਾ ਫਿਰ, ਤੂੰ ਵੀ ਇਸ ਘਰ ਦੀ ਧੀ ਐ।
ਲੈ ਦੇਖ ਲੈ, ਆਹ ਦੇਖ ਲੈ, ਆਹ 100
ਨਾਲੇ ਭੂਆ ਕਿਹੜਾ ਕਿਤੇ ਧਰੀਆਂ ਪੰਗਾਂਗਾ।
ਹਾਂ, 100 ਰੁਪਇਆ ਦਿੱਤਾ, ਦੇਖ ਲੈ।
ਤੇ ਆਹ 500 ਤੇ ਨਾਲ 1000 ਦਾ ਛੂਟ
ਹਾਂ,
ਤੇ ਕਿੰਨਾ ਹੁੱਬ ਕੇ ਤੂੰ ਗਈ ਸੀ ਵੀ ਆਪਦੇ ਨਾਲ ਮੈਂ ਆਉਂਦੀ ਨਹੀਂ ਤੁਹਾਡੇ।
ਤੇ 500 ਦਾ ਫੁੱਫੜ ਦਾ। ਹਾਂ, ਨਹੀਂ ਮੈਂ ਮਰ ਜਾ। ਇਹ ਤਾਂ ਨਾ ਮਹਾਰਾਜ ਵੀ ਐਵੇਂ ਬੰਦਿਆਂ ਨੂੰ ਭੁਲੇਖੇ ਨਾ ਵੀ ਅਮੀਰ ਪਤਾ ਨਹੀਂ ਮੈਨੂੰ ਕੀ ਕੁਛ ਦੇ ਦੂਗਾ ਤੇ ਗਰੀਬ ਤੋਂ ਪਰੇ ਦੀ ਲੰਘੀਏ। ਗਰੀਬ ਕੋਲੇ ਹੋ ਕੇ ਜ਼ਰੂਰ ਜਾਵੇ, ਅਮੀਰ ਦੀ ਨਾ ਆਸ ਕਰ।
ਜਾਵੇਂ।
ਮੈਨੂੰ ਅਮੀਰ ਪਤਾ ਨਹੀਂ ਕੀ ਕੁਛ ਦੇਊਗਾ।
ਗਰੀਬ ਆਪਦੇ ਢਿੱਡ ਚੋਂ ਕਹਿੰਦੇ ਹੁੰਦੇ ਨੇ, ਢਿੱਡ ਬੰਨ ਕੇ ਬੋਚ ਕੇ ਉਹ ਵੀ ਗਾਹਾਂ ਧੀਆਂ ਨੂੰ ਐ ਕਹਿੰਦਾ, ਚਲ ਉਹ ਵੀ ਇਸ ਘਰ ਦੀ ਧੀ ਆ।
ਭੈਣੇ, ਮੈਥੋਂ ਗਲਤੀ ਹੋ ਗਈ, ਏਦੂ ਮੁੜ ਕੇ ਮੈਂ ਨਹੀਂ ਸੋਚਦੀ।
ਹਾਂ,
ਨਾਲੇ ਆਏ ਆ ਭੂਆ, ਆਪਦੇ ਘਰੇ ਭਲਾਂ ਦੀ ਕੋਈ ਗਰੀਬ ਆ ਭਲਾਂ ਦੀ ਅਮੀਰ ਆ, ਪਰ ਆਪਦਿਆਂ ਦਾ ਤਾਂ ਆਪਦਾ ਆਦਰ ਮਾਣ ਕਰਦਾ ਹੀ ਆ।
ਪੇਕਿਆਂ ਦੀ ਆਸ ਤਾਂ ਕਰਦਾ ਹੈ। ਹੈਂ, ਹਾਂ ਹਾਂ
ਹਾਂ, ਮੈਂ ਤਾਂ ਨਾ ਭਾਈ ਅਮਰਜੀਤ ਭਾਬੀ, ਮੈਂ ਤਾਂ ਭੁਲੇਖੇ 'ਚ ਹੀ ਤੁਰੀ ਫਿਰੀ ਵੀ ਮੈਂ ਤਾਂ ਅਮੀਰ ਪਾਲੀ ਪਤਾ ਨਹੀਂ ਕੀ ਦੇਊਗਾ ਤੇ ਗਰੀਬ ਨੇ ਆ ਮੇਰੇ ਭਤੀਜੇ ਦਾ ਮਨ ਤੋੜ ਕੇ ਵਗ ਗਈ।
ਹਾਂ, ਧੀਆਂ ਨੂੰ ਤਾਂ ਆਸ ਹੁੰਦੀ ਹੈ ਪੇਕਿਆਂ ਦੀ। ਬਾਗੀ ਤੇ ਲੈ ਉਹ ਚ ਪਾ ਲੈ ਬੈਗ ਚ।
ਹੋਰ ਹੋਰ
ਕੋਈ ਨਹੀਂ,
ਹਾਂ
ਥੈਲੇ ਚ ਪਾਲਾ, ਪਸੰਦ ਤਾਂ ਹੈਗਾ?
ਆ ਥੈਲਾ ਹੈਗਾ। ਹਾਂ ਹਾਂ,
ਹੁਣ ਵੇਖ ਲੈ, ਪਸੰਦ
ਹਾਂ, ਠੀਕ ਆ,
ਬਹੁਤ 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 ਪਸੰਦ ਆ, ਬਾਹਲੇ ਸੋਹਣੇ ਐ, ਮੈਨੂੰ ਤਾਂ ਬਹੁਤ ਲੱਗੇ।
ਆ।
ਤਾਂ ਇੰਨੇ ਪਿਆਰ ਨਾਲ ਤੁਸੀਂ ਬੁਲਾਇਆ।
ਸਮਿਆ ਕੇ ਪਾ ਲਈ।
ਚੰਗਾ ਚੰਗਾ। ਪਾਲੀ ਦੀ ਬਹੂ ਤਾਂ ਬੁੱਲ ਕੱਢ ਕੇ ਲੰਘ ਗਈ ਮੇਰੇ ਕੋਲ ਦੀ, ਕਾਰ ਤੇ ਚੜ ਕੇ ਉੱਡ।
ਉਹ ਤਾਂ ਆਪਦੇ ਪਾ ਲਏ, ਉਹੀ ਬਥੇਰੇ ਨੇ।
ਹਾਂ, ਚੱਲ ਚੰਗਾ ਭੈਣੇ ਅਮਰਜੀਤ,
ਹਾਂ, ਤੇ ਮੈਂ ਚਾਹ ਬਣਾਵਾਂ?
ਰਹਿ ਪਾ ਭੂਆ, ਅੱਜ ਤਾਂ ਤੈਨੂੰ ਰੱਖਾਂਗੇ।
ਚਾਹ ਬਣਾ ਦੇ ਕੋਈ ਨੀ। ਚੰਗਾ ਚੰਗਾ ਪੁੱਤ, ਮੈਂ ਤਾਂ 2 ਦਿਨ ਰਹੂੰਗੀ।
ਹੁਣ ਦੋ ਚਾਰ ਦਿਨ, ਹਾਂ ਦੋ ਚਾਰ ਦਿਨ ਤਾਂ ਲਾ ਕੇ ਜਾ।
ਚੰਗਾ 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 ਚੰਗਾ।
ਮਸਾ ਤਾਂ ਤੂੰ ਆਈ ਆ, ਪਹਿਲਾਂ ਤਾਂ ਤੂੰ ਹੀ ਨਹੀਂ ਸਾਡੇ ਘਰੇ ਕਦੇ।
ਲੈ ਦੇਖ ਲੈ, ਉੱਬ ਕੇ ਗਈ ਸੀ ਪਾਲੀ ਕੇ ਵੀ ਮੈਨੂੰ ਤਾਂ ਬਲਾ ਹੀ ਸੋਹਣਾ ਸੂਟ ਦੇਊ ਪਾਲੀ, ਮੈਨੂੰ ਤਾਂ ਬਿਸਕੁਟ ਕਢਾ ਕੇ ਦੇਣਗੇ। ਉਹਨਾਂ ਨੇ ਮੈਨੂੰ ਕੀ ਦਿੱਤਾ? 100 ਰੁਪਈਆ, ਤੇ ਇਹਨਾਂ ਨੇ 500 ਤੇ 1500 ਦਾ ਸੂਟ ਤੇ ਕੁੜਤਾ ਪਜਾਮਾ ਨਾਲ ਲਾਇਆ। ਤੇ ਮੈਂ ਤਾਂ ਹੁੱਬੀ ਫਿਰਦੀ ਸੀ ਅਮੀਰਾਂ ਦੇ ਚ, ਅਮੀਰ ਦੇ ਭੱਜੀ ਗਈ ਤੇ ਗਰੀਬ ਨੇ ਇੰਨਾ ਕੁਛ ਦਿੱਤਾ। ਬਸ ਇਦੋਂ ਮੁੜ ਕੇ ਆਏ ਨਾ ਸੋਚੇ ਵੀ ਮੈਂ ਗਰੀਬ ਦੇ ਨਹੀਂ ਜਾਂਦੀ, ਅਮੀਰ ਦੇ ਜਾਊਂਗੀ।